ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ-ਖੇਮਕਰਨ ਰਾਸ਼ਟਰੀ ਰਾਜਮਾਰਗ ਅ, ਦੇ ਪਿੰਡ ਭਿੱਖੀਵਿੰਡ ਵਿਖੇ, ਜਿੱਥੇ ਕਿ ਬਹੁਤ ਹੀ ਸੜਕ ਦੀ ਜਿਹੜੀ ਆ ਮੁੱਖ ਮਾਰਗ ਦੀ ਬਹੁਤ ਹੀ ਬੁਰੇ ਹਾਲਾਤ ਚੋਂ ਇਸ ਵੇਲੇ ਰਾਹਗੀਰ ਰਾਹਗੀਰ ਜਿਹੜੇ ਉਹ ਲੰਘ ਰਹੇ ਨੇ। ਟੋਇਆਂ ਨਾਲ ਭਰੀ ਹੋਈ ਹੈ ਇਹ ਸੜਕ ਤੇ ਇਹ ਸੜਕ ਨੇ ਛੱਪੜ ਦਾ ਰੂਪ ਜਿਹੜਾ ਉਹ ਧਾਰਿਆ ਹੋਇਆ ਹੈ, ਜਿਸ ਕਾਰਨ ਰਾਹਗੀਰਾਂ ਨੂੰ ਜਿਹੜਾ ਉਹ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਗੀਰਾਂ ਦਾ ਕਹਿਣਾ ਹੈ ਕਿ ਇੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਅ, ਮਹਿਕਮੇ ਵੱਲੋਂ ਨਾ ਕੀਤਾ ਜਾਣ ਕਰਕੇ ਜਿਹੜਾ ਆ ਉਹ ਇੱਥੇ ਅਕਸਰ ਹੀ ਪਾਣੀ ਜਿਹੜਾ ਉਹ ਖੜਾ ਰਹਿੰਦਾ ਹੈ ਅਤੇ ਮੀਂਹ ਪੈਣ ਉੱਪਰ ਤਾਂ ਇੱਥੇ ਹਾਲਾਤ ਹੋਰ ਵੀ ਬਦਤਰ ਹੋ ਜਾਂਦੇ ਹਨ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਰਾਹਗੀਰਾਂ ਨਾਲ, ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ। ਹਾਂਜੀ ਪ੍ਰਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਸੜਕ ਦੇ ਜੋ ਮਾੜੇ ਹਾਲਾਤ ਨੇ?
ਇਹ ਜੀ ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਚੌਂ ਸਾਲਾਂ ਦੇ ਇਸ ਤਰ੍ਹਾਂ ਹੀ ਤੁਰੇ ਆਉਂਦੇ ਆ ਹਾਲਾਤ ਜੀ। ਇੱਥੇ ਬਹੁਤ ਜ਼ਿਆਦਾ ਹਾਦਸੇ ਵਾਪਰਦੇ ਆ। ਇੱਥੇ ਜੀ ਛੱਪੜ ਦਾ ਰੂਪ ਹੀ ਬਣਿਆ ਪਿਆ ਹੈ, ਛੱਪੜ ਹੀ ਬਣਿਆ ਪਿਆ ਜੀ, ਹਿਸਾਬ ਨਾਲ ਲੰਘਿਆ ਨਹੀਂ ਜਾਂਦਾ, ਬਹੁਤ ਬੜੇ ਬੜੇ ਖੱਡੇ ਆ। ਇਹ ਗੱਡੀਆਂ ਵੀ ਧੱਕਾ ਮਾਰ ਦਿੰਦੀਆਂ ਮੋਟਰਸਾਈਕਲ ਵਾਲੇ ਨੂੰ, ਦੂਸਰੀ ਗੱਡੀ ਇੱਕ ਦੂਰੇ ਮਗਰ ਵੱਜ ਕੇ ਭੱਜ ਜਾਂਦੀਆਂ, ਟੁੱਟ ਜਾਂਦੀਆਂ, ਕਈਆਂ ਨੂੰ ਸੱਟਾਂ ਲੱਗ ਜਾਂਦੀਆਂ ਜੀ।
ਤੇ ਮੁੱਖ ਮੁਸ਼ਕਲ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਜਿਹੜਾ ਸੜਕ ਦੇ ਆ ਹਾਲਤ ਬਣ ਗਈ ਆ।
ਇਹ ਜੀ ਪਾਣੀ ਦਾ ਵਿਕਾਸ ਲਾਗੇ ਲਾਗੇ ਨਾਲ ਨਾਲ ਨਲੇ ਦਾ ਕਰਕੇ ਇਹ ਹਾਲਤ ਬਣ ਗਈ ਆ ਜੀ। ਉਹ ਨਲਾ ਵਿੱਚ ਟੁੱਟ ਜਾਂਦੇ ਆ। ਥਾਂ ਬਹੁਤ ਨੀਵਾਂ ਹੈ, ਇਹ ਕਰਕੇ ਇੱਥੇ ਪਾਣੀ ਰੁਕ ਜਾਂਦਾ ਹੈ ਤੇ ਉਹ ਕਰਕੇ ਫਿਰ ਵਿਕਾਸ ਬਹੁਤ ਜ਼ਿਆਦਾ ਮਾੜਾ ਹੋ ਗਿਆ ਸੜਕ ਦਾ।
ਇਹ ਤੇ ਰਾਸ਼ਟਰੀ ਮਾਰਗ ਆ, ਟੋਲ ਟੈਕਸ ਵੀ ਵਸੂਲਿਆ ਜਾ ਰਿਹਾ ਸਰਕਾਰ ਵੱਲੋਂ, ਫਿਰ ਵੀ ਇੰਨੇ ਬੁਰੇ ਹਾਲਾਤ ਕਿਉਂ ਨੇ, ਤੁਹਾਨੂੰ ਕੀ ਲੱਗਦਾ?
ਸਾਨੂੰ ਤੇ ਇਹ ਲੱਗਦਾ ਕਿ ਸਰਕਾਰ ਹੀ ਨਹੀਂ ਇੱਧਰ ਦੀ ਧਿਆਨ ਹੀ ਨਹੀਂ ਦੇ ਰਹੀ।
ਭਾਜੀ, ਕੀ ਕਹਿਣਾ ਚਾਹੋਗੇ, ਸੜਕ ਦੇ ਬੜੇ ਮਾੜੇ ਹਾਲਾਤ ਨੇ, ਲੋਕ ਭਾਰੀ ਮੁਸ਼ਕਲ ਦਾ ਸਾਹਮਣਾ ਕਰ ਰਹੇ ਨੇ।
ਸੜਕਾਂ ਦਾ ਤੇ ਤੁਹਾਨੂੰ ਦਿਸਣ ਨਹੀਂ ਡਿਆ ਜੀ, ਆਹ ਵੇਖੋ ਕੀ ਹਾਲ ਹੋਇਆ ਪਿਆ। ਕੋਈ ਸਰਕਾਰਾਂ ਦੇ ਨਾ ਤੇ ਗੱਲ ਕਰੀ ਸੜਕਾਂ ਦੇ ਕਿੱਧਰ ਬਣਾਉਣੀ ਆ, ਉਹ ਕਿਤੇ ਨਿਕਲੇ ਹੀ ਨਹੀਂ ਬਾਹਰ। ਵੇਖ ਆਣ ਅਸੀਂ ਆਏ ਆ, ਪਾਣੀ ਦਾ ਪਿੱਛੇ ਆ ਉਹਦਾ ਮੰਦਾ ਹਾਲ ਹੋਇਆ ਪਿਆ। ਜੇ ਇੱਧਰ ਮਾਝਾ ਤੇ ਮਾਝੇ ਕਿਹੜਾ, ਮਾਝੇ ਵੇਖੋ ਘਾਹ ਉੱਗ ਉੱਗ ਕੇ ਤੇ ਪੱਕਿਆਂ ਰੋਡਾਂ ਦਾ ਕਬਜ਼ਾ ਕਰ ਲਿਆ ਘਾਹ ਨੇ, ਪਰ ਮੰਤਰੀਆਂ ਨੇ ਸਾਰ ਨਹੀਂ ਲਈ ਵੀ ਅਸੀਂ ਕੋਈ ਜਾ ਕੇ ਤੇ ਇਹਨਾਂ ਦਾ ਕੋਈ ਪੀਏ ਚਾਹੇ ਆਪ ਚਾਹੇ ਕੋਈ ਵੀ। ਫਿਰ ਬਾਹਰ ਹੀ ਨਹੀਂ ਨਿਕਲੇ ਤੇ ਸੜਕ ਇਹੋ ਜੀ ਤੇ ਉਹ ਲੰਘਣ ਦੇ ਉਹਨਾਂ ਨੂੰ ਪਤਾ ਹੋਵੇ ਨਾ, ਰਹਿਣਾ ਤਾਂ ਉਹਨਾਂ ਜਹਾਜ਼ਾਂ ਤੇ ਆ। ਉਹਦਾ ਕਦੇ ਪੈਦਲ ਯਾਤਰਾ ਕਰਨ ਗੱਡੀਆਂ ਤੇ ਉਹਨਾਂ ਨੂੰ ਪਤਾ ਹੋਵੇ, ਉਹਨਾਂ ਨੂੰ ਮੁਸ਼ਕਿਲ।
ਗੌਰਮੈਂਟ ਨੂੰ ਗੌਰਮੈਂਟ ਨੂੰ ਬਣਾਉਣਾ ਚਾਹੀਦਾ ਸੜਕ ਨੂੰ।
ਸੜਕ ਦਾ ਨਿਰਮਾਣ ਹੋਣਾ ਚਾਹੀਦਾ ਜਲਦੀ ਤੋਂ ਜਲਦੀ। ਸੜਕ ਰਾਹਗੀਰਾਂ ਵਾਸਤੇ ਔਖਾ ਕੰਮ ਕੰਮ ਸਾਧਨਾਂ ਵਾਸਤੇ, ਟੋਏ ਟਿੱਬੇ ਵਿੱਚ ਤੇ ਟਾਇਰ ਵਿੱਚ ਪਏ।
ਇਹ, ਅਹ, ਦੇਖਣ ਜਾ ਰਹੇ ਆ ਕਿ ਇਹ ਛੱਪੜ ਹੀ ਲੱਗਾ ਹੋਇਆ ਸੜਕ ਦੇ ਉੱਪਰ, ਕੀ ਕਹਿਣਾ ਚਾਹੋਗੇ?
ਹਾਂਜੀ, ਛੱਪੜ ਦਾ ਵਿ- ਇਹਦਾ ਵਿਕਾਸ ਹੋਵੇ ਫਿਰ ਹੀ ਇਹਦਾ ਇਹਦਾ, ਅਹ, ਕੰਮ ਸਰਕਾਰਾਂ ਦੇ ਹੱਥ ਹੀ ਆ ਸਾਰਾ ਕੁਛ। ਇਹਦੇ ਮੌਜੂਦਾ ਐਮਐਲਏ ਜਾਂ ਕਰ ਸਕਦਾ।
ਜਦੋਂ ਮਤਲਬ ਹੁੰਦਾ ਉਦੋਂ ਬਾਬਾ ਜੀ ਘਰੇ ਆ ਜਾਂਦੇ ਆ, ਉਦੋਂ ਪੈਰੀ ਹੱਥ ਲਾਉਂਦੇ ਆ।
ਚੁੱਪ ਚੁੱਪ ਕਰ। ਮੇਰਾ ਤੇ ਆਪ ਰਾਹ ਨਹੀਂ ਬੜਿਆ ਅਜੇ ਤੱਕ ਤੇ ਸਰਕਾਰਾਂ ਬਦਲ ਗਈਆਂ,
ਹੈਂ, ਉਦੋਂ ਘਰੇ ਆ ਜਾਂਦੇ ਆ, ਜਦੋਂ ਮਤਲਬ ਨਿਕਲ ਜਾਂਦਾ ਉਦੋਂ ਮੋ- ਕੋਈ ਵੀ ਨਹੀਂ ਪੁੱਛਦਾ।
ਕੋਈ ਨਹੀਂ ਪੁੱਛ।
ਕਹਿਣਾ ਕਿ ਭਾਈ ਬੜਾ ਮੰਦਾ ਹਾਲ ਆ, ਬਹੁਤ ਜ਼ਿਆਦਾ। ਇਹ ਬਾਰੇ ਵੀ ਲੰਘਣਾ ਬੜਾ ਮੁਸ਼ਕਲ ਹੋ ਰਿਹਾ ਹੈ। ਇਹ ਆਪਾਂ ਵੀ ਰਾਸ਼ਟਰੀ ਮਾਰਗ ਹੈ ਜਿਹੜਾ, ਟੂਲ ਟੈਕਸ ਲੈ ਜਾ ਰਹੇ ਨੇ। ਤੇ ਕਹਿਣਾ ਕੀ ਆ ਵੀ ਆ ਪਿੰਡ ਚੇਲਾ ਕਰਨੌਲੀ, ਖੇਮਕਰਨ ਰੋਡ, ਭਿੱਖੀਵਿੰਡ ਦੇ ਨੇੜੇ ਆਪਣੇ ਬਹੁਤ ਛੱਪੜ ਲੱਗਾ। ਜਦੋਂ ਮੀਂਹ ਪੈਂਦਾ ਉਦੋਂ ਤੇ ਬਹੁਤ ਜ਼ਿਆਦਾ ਇਹਦੇ ਲੰਘਣ ਲੱਗੇ ਐਕਸੀਡੈਂਟ ਦਾ ਵੀ ਡਰ ਆ ਆਪਾਂ ਨੂੰ। ਕਈ ਵਿਚਾਰੇ ਬਹੁਤ ਹੀ ਬਹੁਤ ਜ਼ਿਆਦਾ ਤੰਗ ਆ, ਸਾਡੇ ਵਰਗੇ ਗਰੀਬ ਬਹੁਤ ਤੰਗ ਆ ਲੰਘਣ ਤੋਂ। ਤੇ ਜੇ ਸਰਕਾਰ ਨੂੰ ਚਾਹੀਦਾ ਵੀ ਇਹ ਸੜਕ ਬਾਰੇ ਕੋਈ ਨਾ ਕੋਈ ਸੋਚਣਾ।
ਤੁਹਾਡੇ ਸਾਹਮਣੇ ਜੋ ਕੁਝ ਹੈਗਾ, ਬਹੁਤ ਔਖਾ ਕੰਮ ਹੈ। ਇੰਨੀ ਸੜਕ ਵਗਦੀ ਆ, ਰਾਤ ਨੂੰ ਜਦੋਂ ਸ਼ਾਮਾਂ ਹੁੰਦੀਆਂ, ਜਿਹੜਾ ਦੂਰੋਂ ਆਉਂਦਾ ਹੈ ਉਹ ਵਿਚਾਰਾ ਵਿੱਚ ਸਿੱਧਾ ਖੱਡੇ ਜਾ ਕੇ ਵੱਜਦਾ ਤੇ ਪਰੇਸ਼ਾਨੀ ਬਹੁਤ ਹੁੰਦੀ ਹੈ ਲੋਕਾਂ ਨੂੰ। ਐਕਸੀਡੈਂਟ ਬਹੁਤ ਹੁੰਦੇ ਇੱਥੇ। ਸਿੱਧੀ ਉਹ ਫੁੱਟਪਾਥ ਤੇ ਗੱਡੀ ਚੜ੍ਹਦੇ ਜੋ ਮਾਸਾ ਕੋਈ ਸਾਈਡ ਤੋਂ ਕਰਦਾ ਤੇ ਟੋਲ ਟੈਕਸ ਵੀ ਲਿਆ ਜਾ ਰਿਹਾ, ਤਾਂ ਵੀ ਉਹਦੇ ਬਾਵਜੂਦ ਵੀ ਇਹਨੂੰ ਕੋਈ ਸੁਣਵਾਈ ਨਹੀਂ ਹੈਗੀ ਜੀ। ਅੱਗੇ ਵੀ ਅਪੀਲਾਂ ਪਾਈ, ਕੋਈ ਕਾਰਵਾਈ ਨਹੀਂ ਹੋਈ। ਹੁਣ ਸਾਹਮਣੇ ਉਹ ਉੱਥੇ ਲੈ ਕੇ ਵੇਖੋ ਕਿੰਨਾ ਸਾਰਾ ਪੜਨ ਆਉਂਦੇ, ਬੜੇ ਮੁਸ਼ਕਲ ਨਾਲ ਟੱਪਦੇ, ਸੜਕ ਕ੍ਰਾਸ ਕਰਦੇ ਆ। ਇਹਦੇ ਵੱਲ ਧਿਆਨ ਦੇਣਾ ਚਾਹੀਦਾ ਗਵਰਨਮੈਂਟ ਨੂੰ, ਜਲਦੀ ਜਲਦੀ ਇਹਦਾ ਹੱਲ ਕੀਤਾ ਜਾਵੇ।
ਦਸ ਸਾਲ ਹੋ ਗਏ ਅਸੀਂ ਜੋ ਪੋਵੜ ਸਾਹਿਬ ਤੋਂ ਜਾਣ ਲੱਗੇ, ਇਸ ਤਰ੍ਹਾਂ ਦੀ ਇਸ ਤਰ੍ਹਾਂ ਹੀ ਵੇਖਣ ਦੇ, ਕੋਈ ਸੁਣਵਾਈ ਨਹੀਂ ਹੋਣ ਡਈ। ਪਾਸੇ ਪਾਣੀ ਖਲੋ ਰਿਹਾ, ਕੋਈ ਨਾ ਪਿੰਡ ਦਾ ਮੋਹਤਬਾਰ ਤੇ ਨਾ ਕੋਈ ਸਰਪੰਚ ਤੇ ਨਾ ਪ੍ਰਧਾਨ ਇਹਦੀ ਸੁਣਵਾਈ ਕਰ ਰਹੇ ਆ। ਅੱਜ ਤੋਂ ਦਸ ਸਾਲ ਹੋ ਗਏ ਇਸ ਤਰ੍ਹਾਂ ਦੀ ਇਸ ਤਰ੍ਹਾਂ ਹੀ ਸੜਕ ਪਈ ਆ। ਇੱਕ ਦੋ ਐਕਸੀਡੈਂਟ ਵੀ ਹੋ ਚੁੱਕੇ ਇਹਨਾਂ ਖੱਡੀਆਂ ਦੇ ਕਾਰਨ। ਪਾਸੇ ਪਾਣੀ ਬਹੁਤ ਜ਼ਿਆਦਾ ਖਲੋਤਾ, ਸੰਗਤ ਨੂੰ ਤੇ ਰਾਹ ਗਲੀ ਜਿਹੜਾ ਮੁਸਾਫਰ ਜਾਂਦਾ ਆਉਂਦਾ ਉਹਨੂੰ ਮੀਂਹ ਕਣੀ ਜੇ ਨਹੀਂ ਇਹਨਾਂ ਖੱਡੀਆਂ ਵਿੱਚ ਦੀ ਮੁਸ਼ਕਲ ਆਉਂਦੀ, ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਅੱਜ ਤੋਂ ਦਸ ਸਾਲ ਪਹਿਲੇ ਦੀ ਗੱਲ ਆ।
ਇਹ ਇਹ ਛੱਪੜ ਦਾ ਰੂਪ ਅਹ, ਧਾਰੇ ਨਜ਼ਰ ਆ ਰਹੀ ਹੈ ਸੜਕ ਤੇ ਰਾਤ।
ਹਾਂਜੀ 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 ਇਹ ਛੱਪੜ ਦਾ ਪਾਣੀ ਨਹੀਂ ਹੈਗਾ ਇਹਦੇ ਵਿੱਚ, ਇਹਦਾ ਕੋਈ ਕਿਸੇ ਪਾਸੇ ਛ- ਸੜਕ ਦਾ ਕੋਈ ਨਿਕਾਸ ਨਹੀਂ ਹੈਗਾ ਸਰ।
ਇਹ ਫਿਰ ਸਵਾਰੀਆਂ ਵੀ
ਤੇ ਸਰਕਾਰਾਂ, ਇਹ ਹੈਗਾ ਰਾਸ਼ਟਰੀ ਮਾਰਗ ਹੈਗਾ ਜੀ, ਸੈਂਟਰ ਦੇ ਅੰਡਰ ਦੇ ਵਿੱਚ ਆ। ਹਾਂਜੀ, ਇਹ ਕੋਈ ਸਰਕਾਰਾਂ ਨੂੰ ਇੱਥੇ ਧਿਆਨ ਦੇਣਾ ਚਾਹੀਦਾ ਵਾ। ਹਾਂਜੀ, ਆ ਵੇਖੋ ਜੀ ਕਿੱਦਾਂ ਪਾਣੀ, ਲੋਕ ਕਿੱਦਾਂ ਪਰੇਸ਼ਾਨ ਹੋ ਰਹੇ ਆ ਆਉਣ ਜਾਣ ਵਾਲੇ, ਤੇ ਇਹਦੇ ਨਾਲ ਕੋਈ ਦੁਰਘਟਨਾ ਕੋਈ ਚਾਂਸ ਵੀ ਹੋ ਸਕਦਾ ਵਾ ਜਿਹੜੇ ਹਿਸਾਬ ਨਾਲ ਆ ਰੋਡ ਆ। ਹਾਂਜੀ, ਜਦੋਂ ਪਾਣੀ ਖਲੋਤਾ ਹੁੰਦਾ ਖੱਡੇ ਦਾ ਨਹੀਂ ਪਤਾ ਲੱਗਦਾ ਕਿਸੇ ਨੂੰ, ਬਹੁਤ ਪਰੇਸ਼ਾਨੀ ਆ। ਇਹ ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਧਿਆਨ ਦੇਣਾ ਚਾਹੀਦਾ ਜੀ।
ਹਾਂਜੀ, ਇਹ ਬਾਰਡਰ ਏਰੀਏ 'ਚ ਆਉਂਦੀ ਆ ਸੜਕ ਸੈਂਟਰ ਤੇ। ਹਾਂਜੀ, ਭਿੱਖੀਵਿੰਡ ਖੇਮਕਰਨ ਰੋਡ। ਇਹ ਇਹ ਭਾਜੀ ਸੂਬਾ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਇਸ ਚੀਜ਼ ਤੇ।
ਅੰਮ੍ਰਿਤਸਰ-ਖੇਮਕਰਨ ਮੁੱਖ ਮਾਰਗ ਦੇ ਪਿੰਡ ਭਿੱਖੀਵਿੰਡ ਵਿਖੇ ਸੜਕ ਦੀ ਜੋ ਮਾੜੀ ਹਾਲਤ ਆ, ਉਸ ਬਾਰੇ ਅ, ਆਪ ਜੀ ਨੂੰ ਜੋ ਦ੍ਰਿਸ਼ ਵਿਖਾਏ ਗਏ ਹਨ ਅਤੇ ਰਾਹਗੀਰਾਂ ਦੀ ਮੁਸ਼ਕਲ ਬਾਰੇ ਦੱਸਿਆ ਗਿਆ ਹੈ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਲੋਕਾਂ ਦੀ, ਰਾਹਗੀਰਾਂ ਦੀ ਸਾਰ ਕਦੋਂ ਲਏਗੀ। ਵੇਖਦੇ ਰਹੋ ਲੋਕ ਚਰਚਾ ਟੀਵੀ।